ਖਰਸਾ ਵਾਹੀ ਗੁੱਟੀ ਕਿਲਤੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਅੱਜ ਜਿਹੜੀ ਜਿਹੜੀ ਅੱਜ ਪ੍ਰੈਸ ਦੇ ਸਾਰੇ ਵੀਰ ਆਏ ਨੇ ਸਾਰਿਆਂ ਦਾ ਬਹੁਤ ਧੰਨਵਾਦ ਜੀ ਅੱਜ ਤੁਹਾਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਨ ਆਏ ਹਾਂ ਅਸੀਂ ਕੌਮੀ ਸਾਂ ਮੋਰਚਾ ਜੋ ਚੰਡੀਗੜ੍ਹ ਦੀਆਂ ਬਰੂਹਾ ਤੇ ਬੀਪੀਐਸ ਚੌਂਕ ਸਾਬਜਾਦਾ ਅਜੀਤ ਸਿੰਘ ਨਗਰ ਦੇ ਖੇਤਰ ਤੇ ਲੱਗਾ ਹੋਇਆ ਹੈ ਅੱਜ ਉਹਨੂੰ 20 ਮਹੀਨੇ ਤੇ 16 ਦਿਨ ਹੋ ਗਏ ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਕੀਤੀ ਇਹ ਤਿੰਨਾਂ ਸਰਕਾਰਾਂ ਵਿੱਚ ਹੀ ਕੇਸ ਹੈ ਪੰਜਾਬ ਸਰਕਾਰ ਯੂਟੀ ਦਿੱਲੀ ਸਰਕਾਰ ਸੈਂਟਰ ਸਰਕਾਰ ਤੇ ਦਿੱਲੀ ਸਰਕਾਰ ਦਿੱਲੀ ਸਰਕਾਰ ਕੋਲ ਮਸਲਾ ਹੈ ਪ੍ਰੋਫੈਸਰ ਦਵਿੰਦਰ ਪਾਲ ਸਿੱਖ ਭੁੱਲਰ ਦੀ ਇਥੇ ਉਹਦੀ ਪ੍ਰੀਬਚੋਰ ਰਿਲੀਜ਼ ਕਰਨ ਦਾ ਉਹਨਾਂ ਕੋਲ ਅਧਿਕਾਰ ਆ ਜਥੇਦਾਰ ਜਗਤਾਰ ਸਿੰਘ ਵਾਰਾ ਨੂੰ ਸ਼ਿਫਟ ਕਰ ਦੇ ਦੂਸਰੇ ਦੋਹਾ ਕੋ ਨੇ ਦੋਹਾ ਨੇ ਸਾਡੀ ਕਿਸੇ ਵੀ ਸਰਕਾਰ ਨੇ ਸੁਣੀ ਨਹੀਂ ਥੋੜਾ ਜਿਹਾ ਅੱਕ ਥੱਕ ਕੇ ਇੱਕ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਜੀ ਇੱਕ ਜਿਹੜਾ ਅਕਤੂਬਰ ਨੂੰ ਉਸ ਮਹਾਨ ਸ਼ਹੀਦਾਂ ਦੇ ਸਥਾਨ ਫਤਿਹਗੜ੍ਹ ਸਾਹਿਬ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ ਜਿੱਥੇ ਸਰਹੰਦੀਆਂ ਨੀਆਂ ਦੇ ਵਿੱਚ ਬੱਚਿਆਂ ਨੂੰ ਚਿਣਿਆ ਗਿਆ ਉੱਥੋਂ ਬਹੁਤ ਵੱਡੇ ਕਾਫਲੇ ਦੇ ਵਿੱਚ ਸਾਡਾ ਇੱਕ ਰੋਸ ਮਾਰਚ ਆਵੇਗਾ ਜਿਹੜਾ ਉਸ ਪੰਜਾਬ ਦੇ ਇਸ ਪੰਜਾਬ ਦੇ ਸੀਐਮ ਨੂੰ ਜਗਾਉਣ ਦੀ ਖਾਤਰ ਕਵਾਰਨਰ ਨੂੰ ਜਗਾਉਣ ਦੀ ਖਾਤਰ ਅਸੀਂ ਸੀਐਮ ਕਵਾਰਨਰ ਹੋਸ ਜਾਵਾਂਗੇ ਇਹ ਸਾਡਾ 1 ਅਕਤੂਬਰ ਦਾ 10 ਵਜੇ ਸਵੇਰੀ ਰੋਸ ਮਾਰਚ ਅਸੀਂ ਕੱਢਣ ਜਾ ਰਹੇ ਹਾਂ ਜਿਹੜਾ ਬਹੁਤ ਵੱਡੇ ਕਾਫਲੇ ਜੋਵੇਗਾ ਸਾਡੇ ਨਾਲ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਨਿਆਂ ਸਿੰਘ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਸਾਰਿਆਂ ਨੇ ਅਸੀਂ رابطہ ਕਾਇਮ ਕੀਤਾ ਇਹ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਆ ਤਾਂ ਕਿ ਉਹ ਜਿਹੜਾ ਸੀਐਮ ਹੈ ਜਿਹੜਾ ਜਦੋਂ ਭਾਈ ਕਿਰਪਾਖ ਸਿੰਘ ਜੀ ਹੋਣਾ ਨੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਭੋਖੜਤਾ ਰੱਖੀ ਸੀ ਉੱਥੇ ਉਹ ਗੋਡੇ ਲੜ ਬੈ ਕੂੜ ਬੈਠ ਕੇ ਆਖਦਾ ਹੀ ਤੁਹਾਡੀਆਂ ਮੰਗਾਂ ਜਾਇਜ਼ ਨੇ ਤੁਰੰਤ ਸਰਕਾਰ ਨੂੰ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਨੇ ਹੈਰਾਨਗੀ ਵਾਲੀ ਗੱਲ ਉਹ ਕਿਹੜੀ ਉਹ ਕਹੋ ਜੀ ਕੁਰਸੀ ਆ ਸੀਐਮ ਦੀ ਉਹ ਤੋਂ ਪਹਿਲਾਂ ਉਹੋ ਹੀ ਸੀਐਮ ਲੋਕਾਂ ਦਾ ਹੁੰਦਾ ਲੋਕਾਂ ਦੀ ਆਵਾਜ਼ ਹੁੰਦਾ ਲੋਕਾਂ ਲਈ ਹੁੰਦਾ ਤੇ ਲੋਕਾਂ ਬਲੋਚੜਿਆ ਜਾਂਦਾ ਮੰਨਦਾ ਪਰ ਜਦੋਂ ਸੀਐਮ ਦੀ ਕੁਰਸੀ ਤੇ ਬੈਠ ਕੇ ਸਾਰਾ ਕੁਛ ਹੀ ਭੁੱਲ ਗਿਆ ਇੱਕ ਵੇਰੀ ਵੀ ਇਸ ਪੰਜਾਬ ਦੇ ਸੀਐਮ ਨੇ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਉਹਨੇ ਕਦੀ ਵੀ ਰਾਬਤਾ ਕਾਇਮ ਨਹੀਂ ਕੀਤਾ ਸਾਡੀਆਂ ਵਾਰ-ਵਾਰ ਸਾਡੀਆਂ ਮੰਗਾਂ ਤੇ ਧਿਆਨ ਦਿੱਤਾ گورنر ਸਾਹਿਬ ਨੂੰ ਦੋ ਵਾਰੀ ਮਿਲੇ ਆ ਉਹ ਵੀ ਲਾਰੇ ਲੱਪੇ ਲਾਇਏ ਗਏ ਇਸ ਕਰਕੇ ਅਸੀਂ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਤੁਹਾਡੇ ਮਾਧਿਅਮ ਥੂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਉਹ ਬੰਦੀ ਜਿਹੜਾ ਬੰਦੀ ਸਿੰਘ ਨੇ ਉਹ ਸਾਡੀ ਤੁਹਾਡੀ ਖਾਤਰ ਉਹਨਾਂ ਨੇ ਆਪਣੀ ਜਿਹੜੀ ਜਵਾਨੀ ਹੈ ਉਹ ਜੇਲ੍ਹਾਂ ਚ ਗਾਲ ਦਿੱਤੀ ਹੈ ਕੁਰਬਾਨ ਕਰ ਦਿੱਤੀ ਹੈ ਤੇ ਅਸੀਂ ਜਿਹੜਾ ਦੂਸਰਾ ਸਾਡੀ ਇਹਦੀ ਮੁੱਖ ਮੰਗ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜੀ ਵਾਰ-ਵਾਰ ਬਿਆਦਬੀ ਹੋ ਰਹੀ ਹੈ ਉਹ ਦੁੱਖ ਦੀ ਗੱਲ ਹੈ ਕਿਸੇ ਹੋਰ ਮੁਲਕ 'ਚ ਨਹੀਂ ਹੋ ਰਹੀ ਕਿਸੇ ਹੋਰ ਸਟੇਟ 'ਚ ਨਹੀਂ ਹੋ ਰਹੀ ਉਹ ਕੇਵਲ ਤੇ ਕੇਵਲ ਪੰਜਾਬ 'ਚ ਵਾਰ-ਵਾਰ ਹੋ ਰਹੀ ਹੈ ਉਹਦੇ ਵਾਸਤੇ ਸਖਤ ਕਾਨੂੰਨ ਬਣਾਉਣ ਲਈ ਅਸੀਂ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਕਈ ਵਾਰੀ ਬੇਨਤੀ ਕਰ ਚੁੱਕੇ ਹਜੇ ਤੱਕ ਕੋਈ ਕਾਨੂੰਨ ਨਹੀਂ ਬਣਿਆ ਵਾਰ-ਵਾਰ ਕਦੀ ਕਿਸੇ ਤੇ ਐਨਐਸਏ ਲੱਗ ਜਾਂਦੀ ਹੈ ਕਦੀ ਕਿਸੇ ਤੇ ਯੂਐਪੀ ਲੱਗ ਜਾਂਦੀ ਹੈ ਅਸੀਂ ਅਸੀਂ ਮੰਨਦਾ ਸਾਡਾ ਕਿ ਉਸ ਬੰਦੇ ਦੇ UAP ਜਾਂ NSA ਲੋੜੀਂਦੀ ਸਖਤ ਤਰਾਮਾ ਲਗਣੀਆਂ ਚਾਹੀਦੀਆਂ ਜਿਹੜਾ ਸਮਾਜ ਵਿੱਚ ਕਟੱਣ ਪੈਦਾ ਕਰਦਾ ਭਾਈਚਾਰਕ ਸਾਂਝ ਨੂੰ ਠੇਸ ਪਹੁੰਚਾਉਂਦਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ ਕਰਦਾ ਇਸ ਕਰਕੇ ਅਸੀਂ ਉਹਦੇ ਵਾਸਤੇ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਵੀ ਆ ਚੁੱਕਾ ਹੈ ਕਿ ਲਾਈਵ ਗੁਰੂ ਆ ਇਹਨੂੰ ਕੋਈ ਵੀ ਛੇੜਛਾੜ ਕਰੇਗਾ ਜਿਸ ਤਰ੍ਹਾਂ ਇੱਕ ਲਾਈਵ ਬੰਦੇ ਦੇ ਸਜਾ ਮਰਦੀ ਕਤਲ ਦੀ 302 ਦੀ ਕੱਲ ਚੱਲਣਾ ਚਾਹੀਦਾ ਘੱਟ ਤੋਂ ਘੱਟ ਉਮਰ ਕਾਇ ਥੋੜੀ ਜਾਈ। ਇਹ ਸਾਡੀਆਂ ਮੰਗਾਵਲ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਅਸੀਂ ਉੱਥੇ ਬੈਠੇ ਆਂ। ਸਾਨੂੰ ਕੋਈ ਚਾਹ ਨਹੀਂਗਾ। ਅਸੀਂ ਆਪਣੀਆਂ ਬਜ਼ੁਰਗ ਮਾਵਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਇੰਨੀ ਠੰਡਾਂ ਦੇ ਵਿੱਚ, ਇੰਨੀਆਂ ਧੁੱਪਾਂ ਦੇ ਵਿੱਚ, ਤਪਸ਼ਾਂ ਵਿੱਚ, ਬਾਰਸ਼ਾਂ ਦੇ ਵਿੱਚ ਉਤੰਬੂਆਂ 'ਚ ਬਿਠਾਈਏ। ਸਾਡੀ ਇੱਕ ਮਜਬੂਰੀ ਬਣ ਗਈ ਹੈ ਤੇ ਸਾਡੇ ਮਾਦੇ ਉਸਾਈ ਅਸੀਂ ਕਹਿਣਾ ਚਾਹੁੰਦੇ ਆਂ। ਜਿਹੜੇ ਜਿਹੜੇ ਘੜ ਤੋਂ ਘੜ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਜਿੱਥੇ ਜਿਹੜਾ ਸਾਂਝੀ ਵਾਲਤਾ ਦਾ ਪ੍ਰਤੀਕ ਆ ਜਿਸ ਦਾ ਸਿਧਾਂਤ ਉਸ ਗੁਰੂ ਨੂੰ ਵਾਰ-ਵਾਰ ਬੈਦਵੀ ਉਹ ਉਹਦੀ ਅਸੀਂ ਉਹਦੇ ਲਈ ਨਿਆਰ ਚਾਉਨੇ ਆ ਦੂਸਰਾ ਬੰਦੀ ਸਿੰਘਾਂ ਜਿਨ੍ਹਾਂ ਨੇ ਪੰਜਾਬ ਦੀ ਪੱਗ ਬਚਾਈ ਪੰਜਾਬ ਦੀ ਇੱਜ਼ਤਾਈ ਜਦੋਂ ਉਹ ਇਹ ਕੰਮ ਨਾ ਕਰਦੇ ਹਾਲਾਤ ਅੱਜ ਪੰਜਾਬ ਦੇ ਹੋਰ ਹੋ ਜਾਣੇ ਸੀ ਮੈਂ ਇੱਕ ਆਧਾਰ ਦੇਣੀ ਚਾਹੁੰਦਾ ਮੀਡੀਆ ਦੁਆਰਾ ਸ਼ਾਇਦ ਕਿਸੇ ਨੇ ਅਕੇ ਸੁਣੀ ਹੋਵੇ ਇਹ 1993 ਦੀ ਗੱਲ ਹੈ ਜੀ ਓਟਵਾ ਪਾਰਲੀਮੈਂਟ ਐ ਉਹ ਜਿਹੜੀ ਕੈਨੇਡਾ ਦੀ ਉਹਨਾਂ ਨੇ ਉਦੋਂ ਟੈਲੀਵਿਜ਼ਨ ਚੈਨਲ ਹੁੰਦੇ ਸਨ ਉਹਨਾਂ ਨੇ ਪੁੱਛਿਆ ਉਦੋਂ ਸਿੱਖ ਵੀ ਇਕੱਠੇ ਹੋ ਸਨ ਪਾਰਲੀਮੈਂਟ ਮੈਂਬਰ ਵੀ ਸਨ ਕਿ ਪੰਜਾਬ ਦੇ ਹਾਲਾਤ 3 ਮਿੰਟ ਜੇ ਦੱਸੋ ਅੰਗਰੇਜ਼ੀ ਤੇ ਫ੍ਰੈਂਚ ਵਿੱਚ ਮੈਂ ਕਿਹਾ ਮੈਂ ਤਿੰਨ ਕਿਸੇ ਕੋਈ ਕਈ ਬੋਤਿਆਂ ਨੂੰ ਵੀਰਾਂ ਨੂੰ ਫ੍ਰੈਂਚ ਨਹੀਂ ਵੀ ਆਉਂਦੀ ਸੀ ਮੈਂ ਕਿਹਾ ਮੈਂ ਤਿੰਨਾਂ ਭਾਸ਼ਾਵਾਂ ਦੇ ਵਿੱਚ ਸਿਰਫ ਡੇਢ ਮਿੰਟ ਦੱਸਾਂਗਾ ਕਿਉਂਕਿ ਉਸ ਸਮੇਂ ਪੱਤਰਕਾਰ ਪੰਜਾਬ 'ਚ ਆ ਨਹੀਂ ਸੀ ਸਕਦੇ ਉਹਨਾਂ ਨੂੰ ਵੀਜ਼ਾ ਨਹੀਂ ਸੀ ਮਿਲਦਾ ਐਂਟਰੀ ਨਹੀਂ ਸੀ ਮਿਲਦੀ ਮੈਂ ਕਹਾਂ ਇਸ ਟਾਈਮ ਪੰਜਾਬ ਦੇ ਜੰਗਲ ਦਾ ਰਾਜ ਇਹੋ ਜਿਹਾ ਹੈ ਕਿਸੇ ਵੀ ਪੁਲਿਸਮੈਨ ਨੇ ਅਫਸਰ ਨੇ ਆਪਣੀ ਗਨ ਚੈੱਕ ਕਰਨੀ ਹੋਵੇ ਪਿਸਟਲ ਚੈੱਕ ਕਰਨਾ ਹੋਵੇ ਚੱਲਦਾ ਕਿ ਨਹੀਂ ਚੱਲਦਾ ਉਹਨੂੰ ਕਿਸੇ ਵੀ ਜੰਗਲ ਜਾਣ ਦੀ ਲੋੜ ਨਹੀਂ ਕਿਸੇ ਜਾਨਵਰ ਤੇ ਟੈਸਟ ਕਰਨ ਦੀ ਜ਼ਰੂਰਤ ਨਹੀਂ ਉਹ ਕਿਸੇ ਵੀ ਪਿੰਡ ਜਾ ਕੇ ਕਿਸੇ ਵੀ ਕਿਸਾਨਦਾਰੀ ਨੌਜਵਾਨ ਨੂੰ ਜਿਹਦੀ ਕੇਸ ਕੇਸਰੀ ਦਸਤਾਰ ਸਜਾਈ ਹੈ ਉਹਨੂੰ ਖਿੱਚ ਕੇ ਬਾਹਰ ਕੱਢ ਕੇ ਬਾ ਖੇਤਾ ਜਾ ਕੇ ਗੋਲੀ ਮਾਰ ਕੇ ਮਾਰਦਾ ਇਹੋ ਜਾਂ ਜੰਗਲ ਦਾ ਰਾਜ ਹੈ ਇਹ ਤਿੰਨ ਪਛਾਵਾਂ ਦੱਸਿਆ ਹਾ ਹਾ ਕਰ ਬਚ ਗਈ ਇਹ ਸੱਚ ਸੀ ਪੰਜਾਬ ਦੇ ਵਿੱਚ ਉਹ ਹਾਲਾਤ ਬਣ ਗਏ ਸਨ ਜੰਜਾ ਨਹੀਂ ਚੜੀਆਂ ਕਈ ਸਾਲ ਖਾਸ ਤੌਰ ਤੇ ਮਾਝੇ ਦੇ ਵੀਰ ਜੀ ਹੁਣੇ ਬੈਠੇ ਨੇ ਗੁਰਦਾਸਪੁਰ ਤੋਂ ਆਪਣੇ ਗੁਰਿੰਦਰ ਸਿੰਘ ਜੀ ਬਾਜਵਾ ਜਿਨ੍ਹਾਂ ਨੇ ਐਮਪੀ ਦੀ ਇਲੈਕਸ਼ਨ ਵੀ ਲੜੀ ਹੈ ਇਧਰ ਮਾਲਵੇ ਤੋਂ ਬੈਠੇ ਨੇ ਬੜੇ ਸਾਡੇ ਬਠਿੰਡਾ ਜੀ ਹੋਰ ਸਾਡੇ ਸਾਰੇ ਪਤਵੰਤੇ ਬੈਠੇ ਨੇ ਕਿਸਾਨ ਜੂਨੀਅਨ ਦੇ ਬੈਠੇ ਨੇ ਜਿਹੜੇ ਸਿਆਣੇ ਦੇ ਜਾਣਦੇ ਨੇ ਇਹੋ ਜਿਹੇ ਹਾਲਾਤ ਬਣਦੇ ਸਨ ਉਹਨਾਂ ਨੇ ਐਸਵਾਈਐਲ ਨਹਿਰ ਵੀ ਆਪਣੀ ਕੁਰਬਾਨੀ ਕਰਕੇ ਜਵਾਨੀ ਦੀ ਕੁਰਬਾਨੀ ਕਰਕੇ ਉਹ ਬੰਦ ਕਰਾਈ ਹੈ ਪੰਜਾਬ ਦੀ ਬਿਹਤਰੀ ਲਈ ਪੰਜਾਬ ਦੇ ਭਲੇ ਲਈ ਉਹਨਾਂ ਨੇ ਜੋ ਕੰਮ ਕੀਤਾ ਕਾਜ ਕੀਤਾ ਫਿਰ ਜੇ ਉਹਨਾਂ ਨੇ ਉਹਨਾਂ ਨੇ ਉਹ ਕਤਲ ਕੀਤਾ ਹੈ 500 ਦਾ ਕਤਲ ਕੀਤਾ ਤੇ ਉਹਨਾਂ ਨੂੰ ਸਜ਼ਾ ਵੀ ਅੱਜ 29 29 ਸਾਲ ਪੂ ਚੁੱਕੇ ਨੇ ਪੰਜਾਬ ਦੀ ਕਿਸੇ ਵੀ ਸਟੇਟ ਦੇ ਵਿੱਚ ਕੋਈ ਇਹੋ ਜਿਹਾ ਕੇਸ ਨਹੀਂ ਲੈ ਸਕਦੇ ਜਿਹੜੇ 30 32 ਸਾਲ ਕੈਦ ਭੁਗਤੀ ਹੋਵੇ ਬੰਦਾ ਹੋਵੇ ਇਹ ਜੇਲ੍ਹ ਦੇ ਵਿੱਚ ਕੋਈ ਐਡਾ ਦਾ ਕੇਸ ਨਹੀਂ ਲੈ ਸਕਦੇ ਜਿਹਨੂੰ ਪੈਰੋਲ ਨਾ ਮਿਲੀ ਹੋਵੇ ਇਹ ਸਿੱਖਾ ਨਾਲ ਅਨਜਸਟਰ ਕਿਉਂ ਹੋ ਰਹੀ ਹੈ ਉਹਨਾਂ ਨੂੰ ਪੈਰੋਲ ਦਾ ਉਹਨਾਂ ਦਾ ਹੱਕ ਜੋ ਸੰਵਿਧਾਨਕਾ ਕੋ ਖੋਇਆ ਜਾ ਰਿਹਾ ਹੈ ਇਸ ਕਰਕੇ ਹੀ ਵੱਡਾ ਰੋਸ ਬਾਤ ਕੱਢੇ ਇਸ ਤੋਂ ਬਿਲਾਵਾ ਇੱਕ ਤਰੀਕ ਤੋਂ ਬਾਅਦ ਇੱਕ ਸਾਰੀਆਂ ਹੀ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਦੀ ਵਾਸਤੇ ਚਿੰਤਤ ਨੇ ਫਿਕਰਵੰਦ ਨੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਲਈ ਚਿੰਤਤ ਨੇ ਫਿਕਰਵੰਦ ਨੇ ਜਿਹੜੇ ਪੰਜਾਬ ਲਈ ਫਿਕਰਵੰਦ ਨੇ ਇੱਕ ਪੰਜਾਬ ਦਾ ਸਾਰਾ ਅਜਾੜਾ ਹੋ ਰਿਹਾ ਹੈ ਪੰਜਾਬ ਦੀ ਬਰਬਾਦੀ ਹੋ ਰਹੀ ਹੈ ਸਿੱਖੀ ਦਾ ਅਜਾੜਾ ਹੋ ਰਿਹਾ ਇਸ ਪੰਜਾਬ ਦੀ ਧਰਤੀ ਤੋਂ ਉਹ ਸਾਰਿਆਂ ਨਾਲ رابطہ ਕਾਇਮ ਕਰਕੇ ਇੱਕ ਵੱਜੀ ਵੱਡੀ ਐਜੀਟੇਸ਼ਨ ਚਲਾਵਾਂਗੇ ਲੋਕਾਂ ਵਿੱਚ ਚੇਤਨਤਾ ਲਿਆਵਾਂਗੇ ਲੋਕਾਂ ਨੂੰ ਦੱਸਾਂਗੇ ਕਿ ਲੋਕੋ ਤੁਸੀਂ ਕੁੱਟੇ ਗਏ ਪੁੱਟੇ ਗਏ ਲੁੱਟੇ ਗਏ ਆਪਾਂ ਇਹ ਗੁਰੂਆਂ ਦੀ ਸ਼ਹੀਦਾਂ ਦੀ ਜਿਹੜੀ پاک ਪਵਿੱਤਰ ਧਰਤੀ ਆ ਬਹੁਤ ਸੁੰਦਰ ਧਰਤੀ ਪੰਜਾਬ ਉਹ ਰੰਗਲਾ ਪੰਜਾਬ ਜਿਹਦੇ ਜਿਹੜਾ ਅੱਜ ਤੋਂ 40 50 ਸਾਲ ਪਹਿਲਾਂ ਸੀ ਉਦਾਂ ਦਾ ਪਰ ਰੰਗਲਾ ਪੰਜਾਬ ਬਣਾਉਣ ਲਈ ਲੋਕਾਂ ਦੇ ਵਿੱਚ ਚੇਤਨਤਾ ਲਿਆਵਾਂਗੇ ਤੋਂ ਇਸ ਕਰਕੇ ਤੁਹਾਨੂੰ ਅੱਜ ਤਕਲੀਫ ਦਿੱਤੀ ਆ ਬੇਨਤੀ ਆ ਕਿ ਸਾਡੇ ਮਾਧਿਅਮ ਹਰ ਘਰ ਵਿੱਚੋਂ 1 ਅਕਤੂਬਰ ਨੂੰ ਘਟ ਤੋਂ ਘਟ ਇੱਕ ਜੀ ਹਰ ਘਰ ਚੋਂ ਇਸ ਬੋਰਚੇ ਦੇ ਵਿੱਚ ਇਸ ਜਿਹੜਾ ਰੋਸਮਾਰਚ ਆ ਉਹਦੇ ਵਿੱਚ ਜਰੂਰ ਪਹੁੰਚੇ ਹੱਥ ਜੋੜ ਕੇ ਬੇਨਤੀ ਆ ਜਿਹੜੇ ਸੁੱਖ ਆਰਾਮਾਂ ਚ ਲੋਕ ਪਏ ਹੋਏ ਨੇ ਵੀਰ ਪਏ ਹੋਏ ਨੇ ਅਸੀਂ ਉਸੇ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਕਾਨੂੰਨ ਬਣਾਉਣਾ ਚਾਹਦੇ ਜਿਹਨੂੰ ਰੋ ਲੋ ਰੋਜ ਲੋਕ ਸਵੇਰ ਸ਼ਾਮ ਮੱਥਾ ਟੇਕਦੇ ਨੇ ਅਸੀਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਚਾਹੁੰਦੇ ਜਿਨ੍ਹਾਂ ਨੇ ਸਿੱਖ ਕੌਮ ਲਈ ਇੰਨੀ ਵੱਡੀ ਕੁਰਬਾਨੀ ਆਪਣੀ ਜਵਾਨੀ ਦੀ ਵਾਰੀ ਹੈ ਸੋ ਬੇਨਤੀ ਹੈ ਕਿ ਆਪਣੇ ਸੁੱਖ ਆਰਾਮ ਛੱਡ ਕੇ ਥੋੜੇ ਜੇ ਆਪਾਂ ਸਿਰ ਵਾਰਨੇ ਨਹੀਂ ਸਿਰ ਵਾਰਨੇ ਸਿਰਾਂ ਨੂੰ ਜੋੜ ਕੇ ਸਿਰ ਜੋੜ ਕੇ ਉਹਨਾਂ ਤੋਂ ਆਪਾਂ ਕੰਮ ਲੈਣਾ ਜਦੋਂ ਸਿਰ ਜੋੜ ਕੇ ਇਮਾਰਤ ਇੱਡਾ ਵੱਡਾ ਕੱਢਿਆ ਤੇ ਸਰਕਾਰ ਦੀ ਨੀਂਦ ਹਰਾਮ ਕਰਾਂਗੇ ਸਰਕਾਰ ਨੂੰ ਮਜਬੂਰ ਕਰਾਂਗੇ ਜਿਹੜੀਆਂ ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ ਉਹ ਉਹ ਉਹਨਾਂ ਨੂੰ ਮਨਾਉਣ ਲਈ ਅਸੀਂ ਮਜਬੂਰ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਇਹ ਵੀਤੀ ਦੇ ਬਲਵੀਰ ਸਿੰਘ ਜੀ ਬਠਿੰਡਾ ਜੀ ਇਹ ਸਾਡੇ ਬਾਜਵਾ ਸਾਹਿਬ ਹੋਣੀ ਇੱਕ ਇੱਕ ਦੋ ਦੋ ਮਿੰਟ ਇਸੇ ਪ੍ਰਤੀਬਿਚਾਰ ਕਰਨ ਕਿ ਕਿਸੇ ਦਾ ਵੀ ਸਵਾਲ ਹੋਵੇ ਉਹ ਤੋਂ ਬਾਅਦ ਕਰਾਂਗੇ ਸਾਵਾ ਜੀ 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 ਇੱਕ ਤਰੀਕ ਤੇ ਬਾੜ ਚ ਬਾਰੇ ਕੌਮੀ ਇਨਸਾਨ ਮੋਰਟੀ ਦੇ ਕੰਮੂਨਰ ਸਰਦਾਰ ਪਾਲ ਸਿੰਘ ਨੇ ਬੜੇ ਵਿਸਤਾਰ ਚ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਤੇ ਸੋਚੇ ਪੰਜਾਬ ਦੇ ਵਸਨੀਕਾਂ ਨੂੰ ਹਰੇਕ ਕਿਤੇ ਦੇ ਲੋਕਾਂ ਨੂੰ ਉਸ ਮਾਰਚੇ ਸ਼ਾਮਲ ਹੋਣ ਦੀ ਬੇਨਤੀ ਕੀਤੀ ਸਰਦਾਰ ਪਾਲ ਸਿੰਘ ਨੇ ਇੱਕ ਦੱਸਿਆ ਕਿ ਇੱਕ ਤਰੀਕ ਬਾਅਦ ਪੰਜਾਬ ਦੇ ਵਿੱਚ ਬਹੁਤ ਵੱਡੀ ਇੱਕ ਮੀਟਿੰਗ ਕਰਕੇ ਜਿਹਦੇ ਵਿੱਚ ਕਿਸਾਨ ਜੱਥੇਬੰਦੀਆਂ ਸਿੱਖ ਸੰਪਰਦਾਵਾਂ ਗਾਲਤ ਜੱਥੇਬੰਦੀਆਂ ਪਾਣੀ ਜੱਥੇਬੰਦੀਆਂ ਮਜ਼ਦੂਰ ਜੱਥੇਬੰਦੀਆਂ ਸਾਰੇ ਪੰਜਾਬੀਆਂ ਦਾ ਇੱਕ ਬਹੁਤ ਵੱਡੀ ਮੀਟਿੰਗ ਕਰਕੇ ਇੱਕ ਫੈਸਲਾ ਕੋ ਲੜਾਈ ਲੜਨ ਜਾਣੇ ਜਾ ਰਹੇ ਆ ਕਿਉਂਕਿ ਅੱਜ ਕਿਸਾਨ ਤੇ ਹੋਰ ਵਰਗ ਵਰਗ ਜੱਥੇਬੰਦੀਆਂ ਪੰਜਾਬ ਦੇ ਇਨਸਾਫ ਲਈ ਲਗਾਤਾਰ ਲੜ ਰਹੀਆਂ ਹਨ ਉਹਨਾਂ ਸਾਰਿਆਂ ਨੂੰ ਇੱਕ ਪੇਟ ਖਾਣ ਦੇ ਇਕੱਠਾ ਕਰਕੇ ਜਿਸ ਤਰ੍ਹਾਂ ਸਰਕਾਰਾਂ ਦੇ ਅੱਗੇ ਸਰਕਾਰਾਂ ਵੀ ਲੋਕਾਂ ਦੇ ਅੱਗੇ ਝੁਕ ਜਾਂਦੀਆਂ ਝੁਗੜਾ ਵੀ ਪੈਂਦਾ ਨਾ ਚੁਗੰਤਿਆਂ ਨਾਲ ਉਹਨਾਂ ਦੇ ਤੀਜੇ ਮਾਰੇ ਵੀ ਬੈਠਨੇ ਪੈਂਦੇ ਆ ਇਹ ਸਰਕਾਰ ਪੰਜਾਬ ਦੀ ਸਰਕਾਰ ਤੇ ਦਿੱਲੀ ਦੀ ਸਰਕਾਰ ਦਾ ਪੰਜਾਬ ਦੇ ਬਾਰੇ ਚ ਇੱਕ ਹਮੇਸ਼ਾ ਵਿਚਾਰ ਬਣਿਆ ਰਿਹਾ ਹੈ ਕਿ ਸਿੱਖ ਥੱਕ ਜਾਣਗੇ ਕਿਸੇ ਕਰਾਈ ਅਜੇ ਸੀ ਵੋਟ ਚ 18 ਮਹੀਨੇ ਗੱਲ ਨਹੀਂ ਸੁਣੀ ਤੇ ਉਹਦੇ ਨਤੀਜੇ ਆ ਜਿਹੜੇ ਅੱਜ ਤੱਕ ਵੀ ਚਾਹੇ ਸਭ ਤੋਂ ਬਾਅਦ ਵੀ ਘੋਟਨੇ ਪੈ ਰਹੇ ਆ ਉਹਦੇ ਚ ਦਰਵਾਜ਼ਾ ਵੀ ਖੁੱਲ੍ਹ ਰਿਹਾ ਹੈ ਮੈਂ ਇਤਿਆਹ ਚ ਨਾ ਜਾਵਾਂ ਸਿੱਖ ਕਦੇ 77 ਸਾਲਾਂ ਤੋਂ 77 ਇਅਰਾਂ ਤੋਂ ਆਪਣੇ ਲਈ ਇਨਸਾਫ ਲਈ ਲੜੇ ਹਨ ਇਹ ਨਾ ਥੱਕਣਗੇ ਨਾ ਝੁਕਣਗੇ ਸਾਡੀ ਲੜਾਈ ਇਨਸਾਫ ਦੀ ਹੈ ਅਸੀਂ ਸੋਚੇ ਪੰਜਾਬ ਦੇ ਵਸਨੀਕਾਂ ਨੂੰ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਮਜਬੂਰ ਕਰਦੇ ਹੋਏ ਸਾਰੇ ਵਪਾਰੀਆਂ ਨੂੰ ਮਹੱਤਵਪੂਰਨ ਉਸਾਰਨਾ ਨੂੰ ਪ੍ਰਸਾਦਨਾ ਨੂੰ ਵਕ ਵਕ ਕੇ ਤੇ ਵਕ ਵਕ ਕੇ ਧਰਮਾਂ ਦੀ ਇੱਕ ਸਾਂਝੀ ਮੀਟਿੰਗ ਕਰਕੇ ਆਉਣ ਵਾਲੇ ਸਮੇਂ ਚ ਦਿੱਲੀ ਸਰਕਾਰ ਦਿਆਂ ਵੀ ਜਿਹੜੀ ਕੇਜੀਵਾਲ ਸਰਕਾਰ ਸਾਡੇ ਨਾਲ ਸਾਫ ਕਰੀਏ ਉਹ ਵੀ ਤੇ ਮੋਦੀ ਸਰਕਾਰ ਵੀ ਤੇ ਭਗਵਾਨ ਨਾ ਦੀ ਸਰਕਾਰ ਪਤੀਆਂ ਵੀ ਬਹੁਤ ਸੱਤ ਅਸੀਂ ਜੜਾਈ ਕਰਾਂਗੇ ਇਹਦੇ ਬਾਰੇ ਵਿੱਚ ਕਿਸੇ ਨੂੰ ਪ੍ਰੇਖਾ ਨਹੀਂ ਰਹਿਣਾ ਚਾਹੀਦਾ ਨਾ ਅਸੀਂ ਕੋਈ ਧਮਕੀ ਜਾਂ ਕੋਈ ਪ੍ਰਕਾਉ ਲਾਖ ਨਹੀਂ ਕਰੇ ਅਸੀਂ ਬੜੀ ਜ਼ਿੰਮੇਵਾਰੀ ਦੇ ਗੱਲ ਕਰਨੇ ਚਾਹੁੰਦੇ ਆ ਕਿ ਅਸੀਂ ਇਸ ਜੜਾਈ ਦੇ ਖਿਦਦ ਤੱਕ ਹਰ ਕਿਸਮ ਦੀ ਛਾਤੀ ਕਹਿਦਾ ਕਿ ਭਾਈਚਾਰਾ ਕਹਿਦਾ ਕਿ ਬਹੁਤ ਮਜਬੂਤ ਲੜਾਈ ਲੜਾਗੇ ਲੋਕਾਂ ਨਾਲ ਠੰਗਾ ਨਾਲ ਤੇ ਭਾਈ ਇੱਕ ਗੱਲ ਕਹਿਣੀ ਚਾਹਣਾ ਹੈ ਪਹਿਲਾਂ 15 ਅਗਸਤ ਨੂੰ ਹੀ ਕਹੀ ਸੀ ਕਿ ਸਰਕਾਰਾਂ ਨੂੰ ਬਗਲਾ ਦੇ ਇਧੀਆਂ ਘਟਨਾਵਾਂ ਤੋਂ ਸਬਕ ਸਿੱਖਣਾ ਚਾਹੀਦਾ ਅੱਜ 14 ਦੀ ਸਮੂੱਚਾ ਲੋਕ ਸਮੂੱਚਾ ਭਾਈਚਾਰਾ ਸਮੂੱਚੇ ਦੇਸ਼ ਦੇ ਲੋਕ ਇਹ ਸਾਰੇ ਸਿਸਟਮ ਤੋਂ ਦੁਖੀ ਆ ਮਟੀਰੀਅਲ ਤੋਂ ਉਹ ਇੱਥੇ ਹਾਲਾਤ ਵੀ ਬਗਾ ਬੇਚਨੀ ਬਗਲਾ ਦੇ ਇਧੀਆਂ ਸਰਕਾਰਾਂ ਵਾਲੇ ਬਣ ਸਕਦੇ ਹਨ ਜੇ ਗਾਜਾ ਪੱਟੀ ਦਾ ਥੋੜਾ ਜਿਹਾ ਏਰੀਆ ਦੇ ਇਹਨਾਂ ਪੰਜ ਵੱਡੀਆਂ ਛਟੀਆਂ ਨਾਲ ਲੜਿਆ ਜਿਨ੍ਹਾਂ ਦੇ ਪਿੱਛੇ ਜਿਹੜੇ ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਸਾਰੇ ਪੰਜ ਵੱਡੀਆਂ ਛਟੀਆਂ ਜਿਹਨੂੰ ਅਸੀਂ ਪੰਜ ਆਈ ਕਹਿੰਦੇ ਆ ਪੰਜਾਬ ਦੇ ਘਰਨਾਮ ਰੱਖਣ ਤਿਆਸ ਹੈ ਅਸੀਂ 40-40 ਸਿੰਨ ਲੱਖਾ ਸਿੰਘ ਨਾਲ ਲੜੇ ਆ ਅਸੀਂ ਇਨਸਾਫ ਲਵਾਗੇ ਗੁਰੂ ਗ੍ਰੰਥ ਸਾਹਿਬ ਦੇ ਸਰਕਾਰ ਲਈ ਗੁਰੂ ਗ੍ਰੰਥ ਸਾਹਿਬ ਦੇ ਸਰਕਾਰ ਨੂੰ ਸਾਡੀ ਕਿਸੇ ਐਜੂਕੇਸ਼ਨ ਦੀ ਲੋੜ ਨਹੀਂ ਸਾਨੂੰ ਗੁਰੂ ਸਾਹਿਬ ਦੇ ਆਰਦਾ ਜਿਹੜਾ ਸਾਡੇ ਸਿਰ ਤੇ ਰੱਖੇ ਅਸੀਂ ਉਹਨਾਂ ਦੇ ਅਰਦਾਸ ਕਰਦੇ ਆ ਪਰ ਜੋ ਸਾਡੇ ਭੱਜ ਬੰਦੇ ਆ ਉਹਦੇ ਲਈ ਅਸੀਂ ਕੋਈ ਢਿੱਲ ਨਹੀਂ ਕਰਤਾਗੇ ਪੂਰਨ ਤੌਰ ਤੇ ਸਾਰੇ ਤਾਲਗੜ੍ਹ ਟਿਕੇਟੀ ਇਕੱਠੇ ਹੋ ਕੇ ਤੇ ਪੰਜਾਬ ਦੀਆਂ ਸਾਰੀਆਂ ਜਿੱਥੇ ਬਣੀਆਂ ਸੰਪਰਕ ਕਰਕੇ ਇੱਕ ਤਰੀਕ ਤੋਂ ਬਾਅਦ ਅਗਲਾ ਪ੍ਰੋਗਰਾਮ ਨਿਮਾਗੇ ਧੰਨਵਾਦ ਮੈਂ ਪੇਸ਼ ਬੜੀ ਨਿਮਰਤਾ ਨਾਲ ਬੜੇ ਸਤਿਕਾਰ ਨਾਲ ਤੁਹਾਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਦਾ ਇੱਕ ਸਾਂਝਾ ਮਕਸਦਾ ਸਾਰੇ ਪੰਜਾਬ ਦੇ ਰਹਿਣ ਵਾਲੇ ਆ ਮਨੁੱਖਤਾ ਦੇ ਚੰਗੇ ਇਤਿਹਾਸ ਲਈ ਪੰਜਾਬ ਦੇ ਚੰਗੇ ਕੋਇਕ ਲਈ ਸਾਡਾ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਿਖ ਦਿੱਤੀ ਕਿ ਭਾਤੇ ਪਾਲ ਸਿੰਘ ਜੀ ਭਰਾ ਤੇ ਪਿੰਦਾ ਸਾਹਿਬ ਨੇ ਬੜੇ ਵਿਸਥਾਰ ਨਾਲ ਸਾਰੀ ਸੂਚੀ ਦਿੱਤੀ ਹੈ ਆਪਾਂ ਨੂੰ ਮੇਰੀ ਸਿਰਫ ਬੇਨਤੀ ਹੈ ਪਵਾ ਦਾ ਇਲਾਕਾ ਜੋ ਪਵਾ ਦਾ ਇਲਾਕਾ ਬਹੁਤ ਲੰਬਾ ਪਹਾੜ ਦੇ ਨਾਲ ਨਾਲ ਕਿੰਨੇ ਸੈਂਕੜੇ ਪਿੰਡ ਹਨ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਤੋਂ ਵੱਧ ਕਿਸਾ ਪਾ ਸਕਦੇ ਹਾਂ ਇਸ ਤੇ ਜਿਹੜਾ ਮੂਰਤਾ ਲੱਗਿਆ ਹੋਇਆ ਇਹਦੇ ਵਿੱਚ ਵੀ ਪੋਾਧੇ ਇਲਾਕੇ ਦਾ ਬਹੁਤ ਵੱਡਾ ਯੋਗਦਾਨ ਹੈ ਜੇ ਪੋਾਧਾ ਇਲਾਕਾ 곗 ਕੇ ਬੈਠਿਆ ਰਹਾ ਤਾਂ ਅਸੀਂ ਕੋਈ ਸਾਨੂੰ ਫਲਾ ਨਹੀਂ ਸਕਦਾ ਮੇਰੀ ਇਹੀ ਬੇਨਤੀ ਹੈ ਸਾਰੇ ਵੀਰਾਂ ਨੂੰ ਖਾਸ ਕਰਕੇ ਪੋਾਧੇ ਇਲਾਕੇ ਨੂੰ ਕਿ ਜੋ ਇੱਕ ਤਰੀਕ ਦਾ ਮਾਰਚ ਹੈ ਉਸ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਮੈਂ ਕਹਿੰਦਾ ਘਰ ਘਰ ਤੋਂ ਬੱਚਾ ਬੱਚਾ ਆਉਣਾ ਚਾਹੀਦਾ ਕਿਉਂਕਿ ਆਪਾਂ ਇੱਥੇ ਨੇੜੇ ਆਪਾਂ ਬਹੁਤ ਵੱਡਾ ਸਹਿਯੋਗ ਦੇ ਸਕਦੇ ਹਾਂ ਪੋਾਧਾ ਦਾ ਜਿਸ ਤਰ੍ਹਾਂ ਘਟਿਆ ਹੋਇਆ ਹੈ ਅਸੀਂ ਇੱਕ ਬੇਨਤੀ ਕਰਨੇ ਚਾਹੁੰਦੇ ਹਾਂ ਸਰਕਾਰ ਨੂੰ ਕਿ ਅਸੀਂ ਮਰਤਾ ਜਾਵਾਂਗੇ ਇੱਥੇ ਜਿੰਨਾ ਚਿਰ ਸਾਡੇ ਬੰਦੀ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਇੱਥੋਂ ਹਲਾ ਕੇ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਦ ਜੀ ਦੀ ਫਤਿਹ ਮੈਂ ਤੁਹਾਨੂੰ ਪਹਿਲਾਂ ਭਾਈ ਪਾਲ ਸਿੰਘ ਫਰਾਂਸ ਸਾਡੇ ਗਵਰਨਰ ਨੇ ਜੀ ਆਪਣਾ ਮੋਰਚੇ ਤੇ ਤੁਹਾਨੂੰ ਵਿਸਤਾਰ ਨਾਲ ਸਾਰਾ ਕੁਝ ਦੱਸ ਚੁੱਕੇ ਨੇ ਸੋ ਮੈਂ ਕਿਸਾਨੀਓਨ ਲਖੋਵਾਲ ਵੱਲੋਂ ਨੁਮਾਇੰਦਾ ਇੱਥੇ ਆਇਆ ਭਈ ਜੇ ਉਹਨਾਂ ਨੇ ਸੋ ਕਿਸਾਨੀਓਨ ਜਿਹੜਾ ਸਾਡੇ ਪਿੱਛੇ ਬੈਠੇ ਨੇ ਮੇਰੇ ਭਰਾ ਕਿਸਾਨੀਓਨ ਤੋਤੇਵਾਲ ਉਹ ਵੀ ਆਏ ਹੋਏ ਨੇ ਜੀ ਉਹ ਇੱਕ ਤਰੀਕਾ ਜਿਹੜਾ ਸਾਡਾ ਮਾਰਚ ਹੈ ਉਹਦੇ ਵਿੱਚ ਜਿੰਨੀ ਵੀ ਕਿਸਾਨ ਜਥੇਬੰਦੀਆਂ ਨੇ ਉਹਨ ਵੱਧ ਤੋਂ ਵੱਧ ਇਹ ਹਿੱਸਾ ਲੈਣਗੀਆਂ ਇਸ ਮਾਰਚ ਦੇ ਵਿੱਚ ਸੋ ਬਹੁਤ ਹੀ ਵੱਡੇ ਵਕਾਫਲੇ ਦੇ ਨਾਲ ਟ੍ਰੈਕਟਰ ਟਰਾਲੀਆਂ ਲੈ ਕੇ ਜਾਂ ਹੋਰ ਆਪਣੇ ਸਾਧਨਾਂ ਨਾਲ ਆਹੀਂ ਉਹ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਪਰਚ ਸਭ ਤੋਂ ਵੱਡਾ ਡੈਮੋਕਰੇਟਿਕ ਲੋਕਤੰਤਰ ਦੇਸ਼ ਹੋਂਦਾ ਹਿੰਦੁਸਤਾਨ ਬਣਦਾ ਹੈ ਪਰ ਜਿੰਨਾ ਮਨੁੱਖੀ ਅਧਿਕਾਰਾਂ ਦਾ ਕਹਨ ਜਮ ਹੋ ਰਿਹਾ ਦਾ ਕਹਨ ਇਸ ਦੇਸ਼ ਚ ਹੋ ਰਿਹਾ ਹੈ ਸ਼ਾਇਦ ਦੁਨੀਆ ਦੇ ਕਿਸੇ ਹੋਰ ਦੇਖ ਚ ਹੁੰਦਾ ਹੋਵੇ ਅੱਜ ਮੋਢਲੇ ਜਿਹੜੇ ਸਾਡੇ ਅਧਿਕਾਰ ਏ ਉਹਨਾਂ ਨੂੰ ਕੁਚਲਿਆ ਜਾ ਰਿਹਾ ਗੁਰੂ ਨਾਨਕ ਸਾਹਿਬ ਦੇ 550ਵੇਂ ਪ੍ਰਕਾਸ਼ ਪੂਰਵ ਤੇ ਨਵੰਬਰ 2019 ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਡੇਰਾ ਬਾਬਾ ਨਾਨਕ ਮੇਖੇ ਆ ਕੇ ਆਖਿਆ ਕਿ ਜਿਹੜੇ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਭੁਗਤਲੀਆਂ ਨੇ ਉਹਨਾਂ ਨੂੰ ਅਸੀਂ ਛੱਡ ਦੇਾਂਗੇ ਉਹਦੇ ਤੋਂ ਬਾਅਦ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਪਰ ਅੱਜ ਤਕਰੀਬਨ ਪੌਣੇ 5 ਸਾਲ ਹੋ ਗਏ ਨੇ ਉਹ ਬੰਦੀ ਸਿੰਘ ਨਹੀਂ ਛੱਡੇ ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਗੱਲ ਗਈ ਹੋਈ ਗੱਲ ਤੋਂ ਮੁੱਕ ਗਏ ਤੇ ਸਿੱਖ ਦਸੋ ਵਿਸ਼ਵਾਸ ਕਿਦੇ ਤੇ ਕਰ ਇਹ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿੱਖਾਂ ਨੇ 80 85% ਕੁਰਬਾਨੀਆਂ ਕੀਤੀਆਂ ਪਰ ਅੱਜ ਹਾਲਾਤ ਇਹ ਬਣੇ ਨੇ ਕਿ ਸਿੱਖਾ ਦੀ ਇਹ ਦੇਸ਼ ਵਿੱਚ ਕੋਈ ਰਾਜਨੀਤੀ ਨਹੀਂ ਸਿੱਖਾਂ ਲਈ ਕਾਨੂੰਨ ਹੋਰ ਨੇ ਤੇ ਦੂਸਰੇ ਭਾਈਚਾਰੇ ਲਈ ਕਾਨੂੰਨ ਹੋਰ ਨੇ ਜਦੋਂ ਕਿ ਸਿੱਖ ਆਪਸੀ ਭਾਈਚਾਰੇ ਨਾਲ ਅਮਨ ਸ਼ਾਂਤੀ ਨਾਲ ਇਹ ਦੇਸ਼ ਨਾਲ ਚ ਰਹਿਣਾ ਚਾਹੁੰਦੇ ਨੇ ਸਰੰਦਾ ਤੇ ਵੇਖੋ ਸਿੱਖ ਜਿਹੜੇ ਰੈਜਿਮੈਂਟਾਂ ਨੇ ਉਹ ਕਿਵੇਂ ਇਮਾਨਦਾਰੀ ਨਾਲ ਆਪਣੀਆਂ ਜੜੀਆਂ ਨੇ ਡਿਊਟੀਆਂ ਨਿਭਾਰੀਆਂ ਨੇ ਕਾਂਗਰਸ ਨੇ ਜੋ ਸਿੱਖਾ ਨਾ ਕੀਤਾ 1947 ਤੋਂ ਬਾਅਦ ਤੇ 1984 ਚ ਜੋ ਸਿੱਖਾ ਨਾ ਹੋਇਆ ਸਿੱਖ ਕਦੇ ਭੁੱਲ ਨਹੀਂ ਸਕਦੇ ਪਰ ਜਦੋਂ ਬੀਜੇਪੀ ਦੀ ਸਰਕਾਰ ਹਿੰਦੁਸਤਾਨ 'ਚ ਆਈ ਉਹਨੇ ਰਾਜ ਭਾਗ ਆਪਣਾ ਸੰਭਾਲਿਆ ਤੇ ਸਿੱਖਾਂ ਨੂੰ ਇੱਕ ਉਮੀਦ ਸੀ ਕਿ ਇਹ ਸਾਡੇ ਨਾਲ ਇਨਸਾਫ ਕਰਨਗੇ ਪਰ ਤੁਸੀਂ ਵੇਖ ਲਓ ਕਿ ਤੀਸਰੀ ਵਾਰ ਹੁਣ ਨਰਿੰਦਰ ਮੋਦੀ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਬਣ ਰਹੇ ਨੇ ਬਣੇ ਨੇ ਉਸ ਤੋਂ ਪਹਿਲੋ ਵਾਜਪਾਈ ਉਹਨਾਂ ਦਾ ਵੀ ਰਾਜ ਆਇਆ ਪਰ ਕਿਸੇ ਨੇ ਸਿੱਖਾਂ ਨਾਲ ਇਨਸਾਫ ਨਹੀਂ ਕੀਤਾ ਕਿਸੇ ਨੇ 1985 ਚ ਸੰਤ ਹਰਕਿਰਨ ਸਿੰਘ ਲੰਗੋਵਾਲ ਨਾਲ ਜੀਵ ਗਾਂਧੀ ਸਮਝੌਤਾ ਹੋਇਆ ਉਦੋਂ ਸਿੱਖਾਂ ਨੂੰ ਉਹਨਾਂ ਨੇ ਬੁਲਾ ਕੇ ਚਲੋ ਗੱਲ ਤੇ ਕੀਤੀ ਟੇਬਲ ਤੇ ਪਾਏ ਉਹ ਸਮਝੌਤਾ ਨਹੀਂ ਸਿਰੇ ਚੜਿਆ ਪਰ ਉਸ ਤੋਂ ਬਾਅਦ ਸਿੱਖਾਂ ਨਾਲ ਕਿਸੇ ਕੇਂਦਰ ਦੀ ਸਰਕਾਰ ਨੇ ਬੁਲਾ ਕੇ ਟੇਬਲ ਤੇ ਗੱਲ ਨਹੀਂ ਕੀਤੀ ਕਿ ਸਿੱਖੋ ਆਓ ਦੱਸੋ ਵੀ ਤੁਹਾਡੀਆਂ ਕੀ ਜੜੀਆਂ ਨੇ ਮੰਗਾ ਨੇ ਕਿਹੜੀਆਂ ਤੁਸੀਂ ਕਿਉਂ ਆਪਣੇ ਆਪ ਨੂੰ ਇੱਕ ਮੁਲਕ ਚ ਬੇਗਾਨਾ ਸਮਝਦੇ ਹੋ ਤੋ ਸਾਡੀ ਕੇਂਦਰ ਸਰਕਾਰ ਨੂੰ ਮੰਗੇ ਕਿ ਉਹ ਸਾਡੀ ਜਮਹੂਰੀਅਤ ਜਿਹੜੀ ਉਹ ਬਹਾਲ ਕਰਨ ਤੇ ਸਾਡੇ ਜਿਹੜੇ ਬੰਦੀ ਸਿੰਘ ਏ ਉਹਨਾਂ ਨੂੰ ਰਿਹਾ ਕਰਨ ਤੇ ਸਿੱਖਾ ਦੀ ਜਿਹੜੀ ਲੀਡਰਸ਼ਿਪ ਏ ਉਹਨਾਂ ਨੂੰ ਦਿੱਲੀ ਚ ਬੁਲਾ ਕੇ ਤੇ ਸਿੱਖਾ ਦੀਆਂ ਜਿਹੜੀਆਂ ਜਾਇਜ਼ ਮੰਗਾ ਨੇ ਉਹਨਾਂ ਨੂੰ ਹੱਲ ਕਰਾਉਣ ਤੇ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਇਨਸਾਫ ਪਸੰਦ ਲੋਕਾਂ ਨੂੰ ਮੇਰੀ ਬੇਨਤੀ ਏ ਕਿ ਉਹ 1 ਅਕਤੂਬਰ ਨੂੰ ਜਿਹੜਾ ਫਤੇਗੜ ਸਾਹਿਬ ਦੀ ਧਰਤੀ ਤੋਂ ਮਾਰਚ ਚੱਲ ਰਿਹਾ ਹੈ ਉਹਦੇ ਜੋ ਵੱਧ ਤੋਂ ਵੱਧ ਜਿਹੜੀ ਸ਼ਮੂਰੀਅਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਕੋਈ ਸਵਾਲ ਨੰਦੇ ਜਿਹੜਾ ਪਿਆਰੂ ਕੀ ਕਰਦਾ ਹੈ ਭਰੋਸੇ ਦਿਵਾਉਂਦਾ ਤੇ ਸਮਾਜਿਕ ਸਾਡੀ ਤਾਣਾ ਬਣਾਇੰਦਾ ਵੀ ਸਾਨੂੰ ਕਦੇ ਵੀ ਭਰੋਸਾ ਕਰਨਾ ਪੈਂਦਾ ਐਸ ਵਾਰ 에ਸੀ ਫਰਦੇ ਮਾਧਿਅੰਤੂ ਬਿਲਕੁਲ ਸਪਸ਼ਟ ਲਾਭਜਹ ਕਹਿਣਾ ਚਾਹੁੰਦੇ ਅਸੀਂ ਗਵਰਨਰ ਹਾਊਸ ਤੇ ਸੀਮਾ ਉਹਨੂੰ ਅਸੀਂ ਕੀ ਲੈਂਕੇ ਜਾਂ ਇਹ ਕੈਦ ਹੈ ਨ ਇੱਕ ਗੱਲ ਸਪਸ਼ਟ ਆ ਇਹ ਕੈਦ ਹੈ ਜਿਹੜੇ ਬੰਦੀ ਸਿੰਘ ਨੇ ਸਾਡੇ ਨਾਗਰਿਕ ਨਹੀਂ ਅਸੀਂ ਛੱਡ ਇਹ ਕਹਿ ਲਾਂਗੇ ਕਿ ਅਸੀਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਹੋਣ ਦੇਣੀ ਅਸੀਂ ਨਹੀਂ ਦੇਖੂ ਠੀਕ ਹੈ ਜੀ ਇਹ ਦੋ एलान ਕਰਦੇ ਨੇ ਅਸੀਂ ਬਿਲਕੁਲ ਮੋਰਚਾ ਕੋਈ ਗੱਲ ਨਹੀਂ ਕਰਾਂਗੇ ਜੇ ਬੰਦੀ ਸਿੰਘਾਂ ਦੇ ਇਹ ਭਾਰਤ ਦੇ ਨਾਗਰਿਕ ਆ ਤੇ ਉਹਨਾਂ ਨੂੰ ਉਹਨਾਂ ਦਾ ਹੱਕ ਜਿਹੜਾ ਕਿ ਉਹ ਨਹੀਂ ਦਿੱਤਾ ਜਾਂਦਾ ਮੈਨੂੰ ਸਾਰੇ ਭਾਰਤ ਦਾ ਕੋਈ ਵਿਦਵਾਨ ਕੋਈ ਬੁੱਧੀਜੀਵੀ ਕੋਈ ਬਿਊਰੋਕ੍ਰੇਟ ਕੋਈ ਰਾਜਨੀਤਿਕ ਬੰਦਾ ਲੈ ਆ ਦੋ ਉਹ ਸਿੱਧ ਕਰਦੇ ਨੇ ਭਾਰਤੀ ਕਿਸੇ ਵੀ ਧਰਤੀ ਤੇ ਕਿਸੇ ਵੀ 스테ਟ ਚ ਜਿਸ ਤਰ੍ਹਾਂ ਜੇਜੇਦਾਰ ਜਿਗਤਾਰਸਿਕ ਅਫਬਾਰਾ ਨੂੰ ਗ੍ਰੈ ਕਾਨੂੰਨੀ ਦੂਈ 스테ਟਸ ਰੱਖਿਆ ਉਹਦੇ ਦੇ ਉੱਤੇ ਕੋਈ ਕੇਸ ਨਹੀਂ ਦਿੱਲੀ ਦੇ ਵਿੱਚ ਉਹ ਉਹਨੂੰ ਪੰਜਾਬ ਵਿੱਚ ਲਿਆਉਣ ਦਾ ਕੋਈ ਉੱਥੇ ਰੱਖਣ ਦਾ ਕੋਈ ਮਤ ਨਹੀਂ ਪੰਜਾਬ ਦੀ ਜੇਲ ਕਿਸੇ ਚ ਰੱਖ ਸਕਦੇ ਨੇ ਉਹਨੂੰ ਕਿਉਂ ਰੱਖਿਆ ਗਿਆ ਦੂਸਰਾ ਉਹਦੇ ਉਹਦਾ ਪੈਰੋਲ ਦਾ ਹੱਕ ਕੌਣ ਖੋ ਰਿਹਾ ਪਰ ਤੁਸੀਂ ਕਿ ਪਿਉਰਾ ਦਾ ਹੱਕ ਕੌਣ ਹੋ ਰਿਹਾ ਇਕਤਾਰ ਸਿਕ ਤਾਰਾ ਦਾ ਹੱਕ ਕੌਣ ਹੋ ਰਿਹਾ ਉਹ ਸਾਨੂੰ ਸਪਸ਼ਟ ਕਰ ਦੇਣ ਅਸੀਂ ਅਸੀਂ ਬੈਠਦਾ ਹਾਂ ਉਹਨਾਂ ਜਿਹੜੇ ਅਸੀਂ ਇਸ ਵਾਰੀ ਸਾਡੀ ਆਰ ਪਾਰ ਦੀ ਲੜਾਈ ਹੈ ਜੀ ਸਪਸ਼ਟ ਅਸੀਂ ਜਾਣਾ-ਜਾਣਾ ਉਹ ਉਹਨਾਂ ਦੀ ਜਿਹੜੀ ਕੋਈ ਕਾਰਵਾਰੀ ਉਹ ਕਰਦੇ ਹਾਂ ਤੁਸੀਂ ਭਾਈ ਹਵਾਰਾ ਦੀ ਚੰਜੀਗਰ ਕੇਂਦਰ ਵਿੱਚ ਸ਼ੁੱਟਿੰਗ ਦੀ ਕੋਈ ਹਾਈ ਕੋਰਟ ਪਹੁੰਚੀ ਸੀ ਬਿਲਕੁਲ ਨਹੀਂ ਹਾਈ ਕੋਰਟ ਨਹੀਂ ਗਈ ਜੀ ਹਾਈ ਕੋਰਟ ਸਾਨੂੰ ਪਾਉਣ ਦੀ ਲੋੜ ਕੀ ਹੈ ਪਹਿਲੀ ਗੱਲ ਤਾਂ ਇਹ ਪੰਜਾਬ ਸਰਕਾਰ ਦਾ ਕੰਮ ਹੈ ਉਹ ਇਹ ਚੇਰਮੈਨੋ ਚ ਲਿਖਿਆ ਹੋਇਆ 222 ਦੀ ਆਪ ਗੱਜਟ ਅਖਬਾਰ ਪੜ੍ਹੋ ਉਹਦੇ ਬਿਲਕੁਲ ਡਿਟੇਲ ਲਿਖੀ ਹੋਵੇਗਾ ਇੱਕ ਅਕਿਊਜ਼ ਨੂੰ ਜਿਹੜਾ ਕੈਦੀ ਹੋ ਜਾਂਦਾ ਉਹਨੂੰ ਉੱਥੇ ਦੀ ਸੈਂਟਰ ਜੇਲ੍ਹ ਵਿੱਚ ਰੱਖਿਆ ਜਾਂਦਾ ਉਹਨੂੰ ਉੱਥੇ ਦੀ ਸੈਂਟਰ ਜੇਲ੍ਹ ਵਿੱਚ ਰੱਖਿਆ ਜਾਂਦਾ ਤਾਂ ਕਿ ਉਹਦੇ ਉਹਦੇ ਜਿਹੜੇ ਉਹਦੇ ਮੈਂਬਰ ਨੇ ਗਰਦ ਕਰਦੇ ਉਹਨੂੰ ਸੌਖੇ ਤਰੀਕੇ ਨਾਲ ਮਿਲ ਸਕ ਉਹਨੂੰ ਕਿਹੜੇ ਵੇਗ ਚ ਕਿਹੜੇ ਕਾਰਨ ਕਰਕੇ ਰੱਖਿਆ ਸਾਨੂੰ ਕਾਰ ਨਹੀਂ ਸਮਝਣ ਲੱਗਾ ਅਸੀਂ ਜਾਵਾਂਗੇ ਪਰ ਅਸੀਂ ਸਭ ਤੋਂ ਪਹਿਲਾਂ ਇਹਨਾਂ ਦੇ ਸਰਕਾਰਾਂ ਤੇ ਦਬਾਅ ਪਾਵਾਂਗੇ ਵੀ ਤੁਸੀਂ ਕਾਰਨ ਦੱਸੋ ਸਰ ਉਹਨੂੰ ਦਿੱਲੀ ਵਿੱਚ ਕਿਉਂ ਰੱਖਿਆ ਉਹਨੂੰ ਪੰਜਾਬ ਵਿੱਚ ਕਿਉਂ ਨਹੀਂ ਲਿਆਂਦਾ ਜਾਂਦਾ ਉਹਦੇ ਉਹਦੇ ਰਿਸ਼ਤੇਦਾਰਾਂ ਨੂੰ ਘਰਦਿਆਂ ਨੂੰ ਕਿਉਂ ਨਹੀਂ ਲੈਣ ਦਿੱਤਾ ਜਾਂਦਾ ਫਿਰ ਉਹ ਇੱਕ ਬੈਰਕ ਵਿੱਚ ਕਾਲੇ ਜਿੱਥੇ ਰੱਖਿਆ ਇੱਕ ਬੈਰਕ ਇਧਰ ਇੱਕ ਇਧਰ ਖਾਲੀ ਬੈਰਕਾਂ ਉਹ ਜਿਹੜੇ ਜਿਹੜੇ ਜਿਹਨਾਂ ਨੂੰ ਪਤਾ ਉਹਨੂੰ ਪਤਾ ਪੈਰ ਕਿਉਂਦੀ ਹੈ 24 ਘੰਟੇ ਉਹਨੂੰ ਬੰਦੀ ਰੱਖਿਆ ਜਾਂਦਾ ਸੋਜ ਨਹੀਂ ਦਿੱਕਾ ਇਹ ਬਨੋਖੜਾ ਦਾ ਕਾਰਨ ਨਹੀਂ ਕਿਉਂ ਨਹੀਂ ਬੋਲਦੇ ਲੋਕ ਕਿਉਂ ਨਹੀਂ ਉਹਦੇ ਤੇ ਆਵਾਜ਼ ਪਟਾਉਂਦੇ ਜਿਹੜੇ ਦੂਸਰੇ ਪੀੜ ਦੇ ਦੂਸਰੇ ਜਨਰੇਸ਼ਨਾਂ ਦੇ ਕਿਉਂ ਉਹ ਬੰਦੇ ਦੇ ਕੀ ਬੰਦੀ ਉਹਨੂੰ ਰੋਟੀ 4-5 ਘੰਟੇ ਬਾਅਦ ਦਿੱਤੀ ਜਾਂਦੀ ਤੇ ਉਹ ਬੰਦਾ ਜਿਸ ਬੰਦੇ ਨੂੰ 7-8 ਲੱਖ ਦੇ ਤਕਰਤਾ ਨੇ ਸਿਲੈਕਸ਼ਨ ਕਰਕੇ ਇਲੈਕਸ਼ਨ ਨਹੀਂ ਉਹਨੇ ਕਿਸੇ ਨੂੰ ਨਹੀਂ ਕਿਹਾ ਸਿਲੈਕਟ ਕਰਕੇ ਚੱਪੇ ਦੀ ਧਰਤੀ ਦੇ 2015 ਚ ਚੁਣਿਆ ਅੱਜ ਇਹਦੀ ਆਕਾਰ ਕੋਠਿਆਂ ਨੇ ਕਿਸੇ ਨੇ ਸੁਲਵਾਈ ਨਹੀਂ ਕੀਤੀ ਜਾਵਾਂਗੇ ਜੇ ਸਾਨੂੰ ਕੋਰਟ ਚ ਲੋੜ ਪਈ ਕੋਰਟ ਚ ਵੀ ਜਾਵਾਂਗੇ ਹਾਈ ਕੋਰਟ ਵੀ ਸੁਪਰੀਮ ਕੋਰਟ ਤੱਕ ਦਰਵਾਜ਼ੇ ਖੜਕਾਵਾਂਗੇ ਸਭ ਤੋਂ ਪਹਿਲਾਂ ਇਹਨਾਂ ਦੇ ਦਰਵਾਜ਼ੇ ਖੜਕਾਉਣੇ ਚਾਹੁੰਦੇ ਆ ਜਿਹੜਾ ਸੀਐਮ ਆ ਪੰਜਾਬ ਦਾ ਜਿਹੜੀਆਂ 95 ਲਾਸ਼ਾਂ ਨਾਲ ਬੜਾਈ ਬੈਠਾ ਅਸੀਂ ਉਹਨੂੰ ਇਹ ਦੱਸਾਂਗੇ ਕਿ ਜੇ ਲੋਕ ਤੈਨੂੰ ਬਿਠਾ ਸਕਦੇ ਨੇ ਤੈਨੂੰ ਇਸ ਕੁਰਸੀ ਤੋਂ ਲਾ ਨਹੀਂ ਸਕਦੇ ਨੇ ਉਹ ਤਾਂ ਤਾਮਨ ਨਾਟੂ ਦੀ ਸਰਕਾਰ ਆ ਲੋਕਤਨ ਸਰਕਾਰ ਦੀ ਉਹਨਾਂ ਨੇ ਮਤਾ ਪਾਸ ਕਰਕੇ ਮਤਾ ਪਾਸ ਕਰਕੇ ਆਪਣੇ ਜਿਹੜੇ ਉੱਥੇ ਰਜੀਵ ਦੇ ਘਾਤਰ ਤੋਂ ਛੁਡਾਏ ਇਹਨਾਂ ਨੇ ਕੀ ਕੀਤਾ ਇਹ ਇਹਨਾਂ ਨੂੰ ਬੱਚੇ ਨਹੀਂ ਆਪਣੇ ਨਹੀਂ ਮੰਨਦੇ ਇਸ ਕਰਕੇ ਆਇਆ ਸਵਾਰੀ ਹਰ ਹਾਲਤ ਚ ਜੋ ਇਹ ਕਾਰਵਾਈ ਕਰਦੇ ਕਰਨਗੇ ਅਸੀਂ ਉੱਥੇ ਜਾਣਾ ਹੈ ਜੇਕਰ 27 ਤਰੀਕ ਨੂੰ ਵੀ ਕੋਈ ਮਾਰਕਸ ਕੱਢਿਆ ਜਾ ਰਿਹਾ ਹੈ ਅਸੀਂ ਬੈਠਨੇ ਤੁਹਾਡੇ ਨਾਲ ਜੀ ਜੀ ਤੁਸੀਂ ਵੀ ਉਸ ਸਮਾਜ ਦਾ ਹਿੱਸਾ ਕਿਹਨੇ ਕਿਹਨੇ ਮਾਰਦੀ 27 ਤਰੀਕ ਨੂੰ ਮਾਰਕਸ ਕੱਢਿਆ ਜਾ ਰਿਹਾ ਹੈ ਬਿਲਕੁਲ ਜਿਹੜੀ ਵੀ ਕਿਸਾਨ ਚ ਅਸੀਂ ਅਸੀਂ ਵੀ ਕਿਸਾਨ ਆ ਜੀ ਕਿਸਾਨੀ ਨਾਲ ਸਾਡਾ ਪੰਜਾਬ ਦੇ ਹਰ ਵਰਗ ਦਾ ਸੰਬੰਧ ਚਾਹੇ ਉਹ ਹਿੰਦੂ ਵੀਰ ਹੈ ਚਾਹੇ ਐਸਆਈ ਵੀ ਦਾ ਕੋਈ ਵੀਰ ਹੈ ਚਾਹੇ ਕਾਰੋਬਾਰੀ ਹੈ ਉਹ ਸਾਰੇ ਕਿਸਾਨੀ ਨਾਲ ਸਿੱਧੇ ਸਿੱਧੇ ਢੰਗ ਨਾਲ ਸੰਬੰਧ ਕੋਈ ਵੀ ਕਿਸਾਨ ਜਿੱਥੇ ਬੰਦੀ ਕੋਈ ਬਾਤ ਕੱਢੂਗੀ ਕੋਈ ਇਹ ਕੌਣ ਕੱਲ ਕੇ ਅਸੀਂ ਜਾਵਾਂਗੇ ਜਦੋਂ ਅਸੀਂ ਬੇਨਤੀ ਕਰਦੇ ਹਾਂ ਸਾਰੀਆਂ ਕਿਸਾਨ ਬੰਦੀ ਜੇ ਅਸੀਂ ਬੰਦੀਆਂ ਸਾਡਾ ਸਾਥ ਦਿਨਿਆ ਸਥਿਤੀ ਕਿ ਉਹ ਵੀ ਤੋਂ ਕੋਸ਼ਿਸ਼ ਕੀਤੀ ਜਾਉਗੀ ਜਦੋਂ ਇਹ ਤਾਂ ਸਮੇਂ ਦੇ ਗਰਭ ਵਿੱਚ ਹੈ ਜੀ ਉਸ ਤੋਂ ਪਹਿਲਾਂ ਨੀ ਚਾਹਾਂਗੇ ਕਿ ਕਿਸੇ ਵੀ ਕਿਸੇ ਤਰ੍ਹਾਂ ਦੀ ਤੋੜਪੰਨ ਗੈਰਕਾਨੂੰਨੀ ਕੋਈ ਕੰਮ ਹੋਵੇ ਕੋਈ ਮਾਰਾ ਗੱਲ ਹੋਵੇ ਅਸੀਂ ਨਹੀਂ ਚਾਹਾਂਗੇ ਇਹ ਸਰਕਾਰ ਦੀ ਰਿਸਪੌਂਸਿਬਿਲਟੀ ਹੈ ਜ਼ਿੰਮੇਵਾਰੀ ਹੈ ਕਿ ਉਹ ਸਾਨੂੰ ਸਹੀ ਸਲਾਮਤ ਉਸ ਸੀਐਮ ਨੂੰ ਜਗਾਉਣ ਦੰਡ ਦਿਤ ਦੇ ਕਰਨ ਦੇ ਦੇ ਸਰਕਾਰ ਕਿ ਸਾਡੀ ਵੀ ਜ਼ਿੰਮੇਵਾਰੀ ਧੰਨਵਾਦ ਜੀ ਠੀਕ ਹੈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਹੋ ਮਿੰਟਾ ਬਾਅਦ ਬੋਲਦੇ ਨੇ ਜਸਿੰਦਰ ਨੂੰ ਜਸਿੰਦਰ ਜਸਿੰਦਰ ਇੱਕ ਗੱਲ ਹੋਰ ਅਸੀਂ ਐਡ ਕਰਨਾ ਚਾਹੁੰਦੇ ਆ ਕਿ ਤੁਸੀਂ ਦੇਖੋ ਮੁਲਕ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੀ ਧਰਤੀ ਤੇ ਗਏ ਨੇ ਉਥੇ ਸਿੱਖਾਂ ਦਾ ਕਿੰਨੇ ਜ਼ੋਰਦਾਰ ਤਰੀਕੇ ਦੇ ਨਾਲ ਮੁਲਕ ਦੇ ਪ੍ਰਧਾਨ ਮੰਤਰੀ ਦਾ ਵਿਰੋਧ ਹੋ ਰਿਹਾ ਵਰਲਡ ਸਿੱਖ ਪਾਰਲੀਮੈਂਟ ਜਾਂ ਹੋਰ ਉਥੇ ਜਿਹੜੀਆਂ ਪੰਥਕ ਜਥੇਬੰਦੀਆਂ ਕਰ ਰਹੀਆਂ ਨੇ ਸੋ ਮੈਂ ਉਹਨਾਂ ਲੋਕਾਂ ਨੂੰ ਜਾਂ ਸਰਕਾਰ ਨੂੰ ਇਹ ਜਵਾਬ ਦੇਣਾ ਚਾਹੁੰਦੇ ਆ ਕਿ ਕਿਹਾ ਜਾਂਦਾ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਨ ਵਾਲੇ ਗਿਣਵੇਂ ਚੁਣਵੇਂ ਲੋਕ ਨੇ ਉਸੀਂ ਦੇਖਦੇ ਹੋ ਕਿ ਮੁਲਕ ਦਾ ਪ੍ਰਧਾਨ ਮੰਤਰੀ ਅਮਰੀਕਾ ਦੀ ਧਰਤੀ ਤੇ ਜਾਂਦਾ ਉਹਨੂੰ ਉੱਥੇ ਬੋਲਣ ਦੇ ਵਿੱਚ ਸਿੱਖ ਰੁਕਾਵਟ ਖੜੀ ਕਰ ਰਹੇ ਨੇ ਕੱਲਾ ਅਮਰੀਕਾ ਨਹੀਂ ਆਉਣ ਵਾਲੇ ਦਿਨਾਂ 'ਚ ਮੁਲਕ ਦੇ ਪ੍ਰਧਾਨ ਮੰਤਰੀ ਜਿੱਥੇ-ਜਿੱਥੇ ਵੀ ਜਾਣਗੇ ਸਿੱਖਾਂ ਨੇ ਇਸ ਗੱਲ ਦੀ ਇਹ ਠਣ ਲਿਆ ਕਿ ਉਹਨਾਂ ਦਾ ਵਿਰੋਧ ਕਰਾਂਗੇ ਸੋ ਭਾਰ ਸਰਕਾਰ ਨੂੰ ਚਾਹੀਦਾ ਕਿ ਉਹ ਇਸ ਲਹਿਰ ਨੂੰ ਅੱਗੇ ਵਧਣ ਤੋਂ ਪਹਿਲਾਂ ਸਾਡੇ ਬੰਦੀ ਸਿੰਘ ਰਿਹਾ ਕਰਨ ਨਹੀਂ ਤਾਂ ਜਿਹੜੇ ਨਤੀਜੇ ਬੜੇ ਉਹ ਚਿੰਤਾਜਨਕ ਹੋ ਸਕਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ